ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਪਟਿਆਲਾ ਯੂਨੀਵਰਸਿਟੀ ਨੂੰ ਪੰਜਾਬੀ ਯੂਨੀਵਰਸਿਟੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਉੱਥੇ ਪੰਜਾਬੀ ਨੂੰ ਹੀ ਖਤਮ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ। ਕੀਤੀ ਕਿਸ ਵੱਲੋਂ ਗਈ ਹੈ, ਪਰ ਇਹ ਤਾਂ ਹਜੇ ਨਹੀਂ ਪਤਾ ਲੱਗ ਸਕਿਆ। ਕਿਤੇ ਨਾ ਕਿਤੇ ਜ਼ਰੂਰ ਇਹ ਸਾਹਮਣੇ ਆਊਗਾ, ਜਾਂ ਕਿਸੇ ਨੇ ਕਰਵਾਈ ਹੈ ਜਾਂ ਇਹ ਕੀਤੀ ਗਈ ਹੈ। ਮਹਾਨ ਕੋਸ਼, ਜਿਸ ਨੂੰ ਸਾਰੇ ਜਾਣਦੇ ਨੇ, ਜਿਸ ਨੂੰ ਸ਼ਬਦ ਕੋਸ਼ ਵੀ ਕਿਹਾ ਜਾਂਦਾ ਹੈ, ਮਹਾਨ ਕੋਸ਼ ਨੂੰ ਮਿੱਟੀ ਵਿੱਚ ਦੱਬਣ ਦੀ ਗੱਲ ਸਾਹਮਣੇ ਆ ਰਹੀ। ਮਹਾਨ ਕੋਸ਼ ਹੈ ਕੀ, ਪਹਿਲਾਂ ਤਾਂ ਮੈਂ ਇਹ ਦੱਸ ਦੇਵਾਂ। ਇਹ ਭਾਈ ਕਾਹਨ ਸਿੰਘ ਨਾਭਾ ਵੱਲੋਂ ਲਿਖਿਆ ਗਿਆ ਇੱਕ ਇਤਿਹਾਸਕ ਗ੍ਰੰਥ, ਜਾਂ ਇਹਨੂੰ ਇਤਿਹਾਸਕ ਪੁਸਤਕ ਵੀ ਕਹਿ ਸਕਦੇ ਹੋ, ਜਿਸ ਦੇ ਵਿੱਚ ਹਰ ਵਰਗ, ਹਰ ਕਮਿਊਨਿਟੀ ਦੀ, ਹਰ ਸੱਭਿਆਚਾਰ ਦੀ ਗੱਲ ਕੀਤੀ ਗਈ ਸੀ। ਜੇ ਮੈਂ ਗੱਲ ਕਰਾਂ ਧਰਮਾਂ ਦੀ, ਇਸ ਵਿੱਚ ਕੁਰਾਨ ਸ਼ਰੀਫ ਦੀ, ਇਸ ਵਿੱਚ ਹਿੰਦੂ ਵੇਦ ਦੀ, ਇਸ ਵਿੱਚ ਸਿੱਖਾਂ ਬਾਰੇ, ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕੀਤੀ ਗਈ ਹੈ, ਪੰਜ ਬਾਣੀਆਂ ਦੀ ਗੱਲ ਕੀਤੀ ਗਈ ਹੈ, ਸਿੱਖਾਂ ਦੇ ਇਤਿਹਾਸ ਦੀ ਗੱਲ ਕੀਤੀ ਗਈ ਹੈ, ਦਸਾਂ ਗੁਰੂ ਸਾਹਿਬਾਨਾਂ ਦੇ ਕਾਰਜਕਾਲ ਦੀ ਗੱਲ ਕੀਤੀ ਗਈ ਹੈ, ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਦੀ ਗੱਲ ਕੀਤੀ ਗਈ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਵਿਆਖਿਆ ਕੀਤੀ ਗਈ ਹੈ, ਪੰਜ ਬਾਣੀਆਂ ਦੀ ਵਿਆਖਿਆ ਕੀਤੀ ਗਈ ਹੈ, ਪੰਜ ਕਕਾਰਾਂ ਦੀ ਗੱਲ ਕੀਤੀ ਗਈ ਹੈ। ਫਿਰ ਕਿਤੇ ਨਾ ਕਿਤੇ ਜਦੋਂ ਇੰਨਾ ਸਾਰਾ ਸਿੱਖ ਇਤਿਹਾਸ ਉਹਦੇ ਵਿੱਚ ਹੈ, ਫਿਰ ਕਿਤੇ ਨਾ ਕਿਤੇ ਜਦੋਂ ਉਹਨੂੰ ਮਿੱਟੀ ਵਿੱਚ ਦਫਨਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਹਨੂੰ ਬੇਅਦਬੀ ਹੀ ਕਵਾਂਗੇ, ਬੇਅਦਬੀ ਕੀਤੀ ਗਈ ਹੈ ਉਸ ਮਹਾਨ ਕੋਸ਼ ਦੀ, ਜਿਸ ਦੇ ਵਿੱਚ ਹਰ ਧਰਮ ਦੀ ਇਤਿਹਾਸਿਕ ਜਾਣਕਾਰੀਆਂ ਲਿਖੀਆਂ ਸੀ। ਉਸ ਨੂੰ ਮਿੱਟੀ ਵਿੱਚ ਦਫਨਾ ਦੇਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਹੈਗੀ। ਹੁਣ ਜਦੋਂ ਮਿੱਟੀ ਵਿੱਚ ਦਫਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉੱਥੋਂ ਦੇ ਸਟੂਡੈਂਟਾਂ ਨੇ ਮੁੱਦਾ ਚੱਕ ਕੇ ਮੀਡੀਆ ਸਾਹਮਣੇ ਲਿਆਂਦਾ। ਉੱਥੋਂ ਦੇ ਪ੍ਰਧਾਨ ਮਨਿੰਦਰ ਸਿੰਘ ਨੇ ਸਭ ਦੇ ਸਾਹਮਣੇ ਇਹ ਮੀਡੀਆ ਸਾਹਮਣੇ ਲੈ ਕੇ ਆਂਦਾ ਵੀ ਕਿਤੇ ਨਾ ਕਿਤੇ ਇਹ ਘਿਨਾਉਣੀ ਹਰਕਤ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਕੀਤੀ ਜਾਂਦੀ ਹੈ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹ ਨਿਊਜ਼ ਵੱਧ ਤੋਂ ਵੱਧ ਹਰ ਸਟੂਡੈਂਟ ਤੱਕ ਪਹੁੰਚੇ, ਤਾਂ ਜੋ ਉੱਥੇ ਉਹਨਾਂ ਦਾ ਸਾਥ ਦੇਈਏ ਤੇ ਇਹ ਘਿਨਾਉਣੀ ਹਰਕਤ ਕਰਨ ਵਾਲੇ ਨੂੰ ਕਰੜੀ ਤੋਂ ਕਰੜੀ ਸਜ਼ਾ ਦਵਾ ਸਕੀਏ, ਤਾਂ ਕਿ ਆਪਣਾ ਇਤਿਹਾਸ ਅੱਗੇ ਵੀ ਬਚਿਆ ਰਵੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਤਿਹਾਸ ਦੀਆਂ ਕੁਝ ਜਾਣਕਾਰੀਆਂ ਮਿਲਦੀਆਂ ਰਹਿਣ। ਮੈਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਵੀ ਇਹ ਸਾਰੀ ਛੇੜਛਾੜ ਤਾਂ ਕੀਤੀ ਗਈ ਹੈ ਵੀ ਨਵਾਂ ਮਹਾਨ ਕੋਸ਼ ਛਪਾ ਕੇ ਉਸ ਵਿੱਚ ਇਤਿਹਾਸ ਦੇ ਨਾਲ ਛੇੜਛਾੜ ਕੀਤੀ ਜਾਵੇ, ਤਾਂ ਜੋ ਪੁਰਾਣਿਆਂ ਨੂੰ ਖਤਮ ਕੀਤਾ ਜਾਵੇ, ਤਾਂ ਕਿ ਕੋਈ ਉਂਗਲ ਨਾ ਉਠਾ ਸਕੇ। ਵੱਧ ਤੋਂ ਵੱਧ ਸਪੋਰਟ ਕਰੀਏ। ਧੰਨਵਾਦ।